ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ ਹੋਲੇ ਮੱਹਲੇ ਦੀਆਂ ਜੀ।
ਚੀਜ਼ ਯਾਰ, ਆਹ ਚੀਜ਼ ਨਹੀਂ।
ਇਧਰ ਮੰਗਾ, ਇਧਰ ਬਸ ਗਿਆ ਦਾ।
ਬੰਦੇ ਤੇਜ਼ ਹੀ ਨਾ ਕਰਦੇ ਵਾਲੇ।
ਇਹ ਬੁੱਲੜ ਆ ਜੀ, ਬੁੱਲੜ ਫਰੋਮ ਸ਼ਾਵਲਾ।
ਅਨੰਦਪੁਰ ਸਾਹਿਬ ਤੁਰੇ ਸੀ, ਕੀਰਤਪੁਰ ਸਾਹਿਬ ਤੋਂ ਪਿੱਛੇ ਹੀ ਮੀਂਹ ਆ ਗਿਆ। ਲੁੱਚੜਦੇ ਫਿਰਦੇ ਬੰਦੇ ਸਾਰੇ।
ਮੀਂਹ ਹਟ ਗਿਆ, ਹਟ ਗਿਆ ਮੀਂਹ, ਹਟ ਗਿਆ ਮੀਂਹ, ਬਾਰਿਸ਼ ਬਾਰਿਸ਼ ਹਟ ਗਈ, ਬਾਰਿਸ਼। ਚਲੋ ਜੀ, ਹਾਂਜੀ ਸਰ, ਠੀਕ ਠਾਕ।
ਪਹਿਲ ਪਹਿਲ ਕਰਦੀ, ਇੱਕ ਵਾਰ ਤਾਂ ਪੈਰੋਂ ਚੱਕਦੇ ਸਾਰੇ ਹੀ, ਫੇ ਕਰੂ ਕੁਛ। ਹਾਂ, ਇੱਕ ਵਾਰ ਤਾਂ ਚੱਕਦੇ ਪੈਰੋਂ, ਫੇ ਕਰੂ ਕੁਝ ਮੁੰਡਾ। ਵਾਹ ਖਾਨੋ ਵਾਲੀਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ ਹੋਲੇ ਮੱਹਲੇ ਦੀਆਂ ਜੀ ਸਾਰਿਆਂ ਨੂੰ। ਅੱਜ ਸਾਰੇ ਮੁੰਡੇ ਉੱਠ ਗਏ ਆ, ਮੁੰਡੇ ਕਹਿੰਦੇ ਸੁੱਤੇ ਪਏ ਸੀਗੇ ਤੇ ਸੁੱਤੇ ਪਏ ਨੱਪਦੇ ਆ।
ਸੁੱਤੇ
ਹੋਲੇ ਮੱਹਲੇ ਦੀ ਸ਼ੁਰੂਆਤ ਇਹਨਾਂ ਤੋਂ ਕੀਤੀ ਅੱਜ।
ਬਾਹਰ ਲਿਆਂਦੇ ਖਿੱਚ ਕੇ।
ਸ਼ੁਰੂਆਤ ਤੋਂ ਹੋਈ ਹੈ। ਨੀਂਦ ਰਾਤੀ ਟਰੈਕਟਰ ਦੌੜਾਂ ਤੇ ਗਏ ਹੋਏ ਸੀਗੇ ਤੁਸੀਂ।
ਆ ਸਵੇਰੇ ਉਦਾਂ ਠਾ ਦੇ ਯਾਰ।
ਨਹੀਂ ਨਹੀਂ, ਉਦੋਂ ਦੌੜਾਂ ਕਹਿੰਦੇ ਟਰੈਕਟਰ ਭਜਾਉਣਾ ਵਾ, ਭਜਾਉਣਾ ਵਾ। ਇਹ ਹੁਣ ਹੋਲੇ ਮੱਹਲੇ ਸ਼ੁਰੂਆਤ ਕੀਤੀ ਗਈ ਹੈ।
ਅੱਛਾ।
ਲਓ ਜੀ, ਸਾਰਿਆਂ ਨੂੰ ਆਓ ਜੀ। ਕਿਹੜਾ ਕਹਿੰਦੀ ਮੁੰਡਾ ਸੋਹਣਾ? ਇਹ ਪਿੰਡ 'ਚ ਸੁਨੱਖਾ ਮੰਨਿਆ ਜਾਂਦਾ ਵਾ।
ਓਏ ਮੁੰਡੇ ਖੇਡੀ ਜਾਂਦੇ ਹੋਲੀ, ਖੇਡੀ ਉਹਨੇ ਹੋਲੀ ਮਨਾਤੀ ਵੇ। ਲਓ ਵੀ ਸਿਆਣੋ, ਆਹ ਕਿਹੜਾ ਬੰਦਾ ਵਾ? ਓਏ ਓਏ, ਏਦਾਂ ਨੀ, ਏਦਾਂ ਆਹ ਨੀ ਚੀਜ਼ ਯਾਰ, ਆਹ ਚੀਜ਼ ਨੀ। ਵਲੌਗਰ ਵਲੌਗਰ ਦੇ ਮੂੰਹ 'ਚ ਪੈ ਗਿਆ ਰੰਗ ਯਾਰ। ਜਨਤਾ ਪੂਰੀ ਲਹਿਰ ਲੂਰ ਕੱਢੀ ਆਉਂਦੀ ਆ। ਕੰਗ ਵੀਰ ਹੁਣੇ ਲੱਗੇ ਵੇ ਸਾਰੇ। ਆਹ ਮੁੰਡਾ ਵਲੌਗਰ ਦਾ ਭਰਾ ਵੀ ਲੱਗਾ ਹੋਇਆ ਹੋਲੀ ਖੇਡਣ। ਆਹ ਵੇਖ ਲੋ, ਲੈ ਆਹ ਮੁੰਡੇ ਆ, ਵੇਖੋ ਯਾਰ, ਸਾਰਾ ਰੰਗ ਹੀ ਬੁੱਲਾਂ 'ਚ ਪੈ ਗਿਆ ਯਾਰ ਇਹ।
ਸੁੱਕੀ ਜਾਂਦੇ ਹਲੇ ਵੀ।
ਚਲੋ ਵੀ ਚਲੋ, ਲਾ ਲਓ ਰੰਗ, ਲਾਓ ਵੀ, ਚਲੋ। ਬਲੌਗਰ ਸਾਹਿਬ ਪਿੱਛੇ ਰਹਿ ਗਿਆ ਨੂੰ ਓਏ।
ਆ ਰਿਹਾ।
ਤਾਂ ਜਾ ਮੂੰਹ ਮੂੰਹ ਤਾਂ ਜਾ ਕੇ।
ਬਸ ਕਰੋ ਹੁਣ। ਬਸ ਕਰ ਸਾਲਿਆ ਪਾਗਲ।
ਆਹ ਮੁੰਡਾ ਬਹੁਤ ਰਗੜਦਾ ਯਾਰ।
ਆ ਕੀ ਹੋਇਆ ਓਏ? ਆ ਕੰਮ ਗਲਤ।
ਇਧਰੋਂ ਮੰਗ, ਇਧਰੋਂ ਪੁੱਛ ਕੇ ਆਦਾ।
ਸਾਰਿਆਂ ਦੀ ਆਵੇ ਸਹੀ ਆ।
ਚੱਪਲ ਦੇ ਯਾਰ।
ਬੰਦੇ ਤੇਜ਼ ਹੀ ਨਾ ਕਰਦੇ ਵਾਲੇ।
ਉਧਰੋਂ ਪੁੱਛ ਕੇ ਲਿਆ, ਉਧਰੋਂ। ਆ ਟਰੱਕ ਵਾਲੇ ਤੋਂ ਪੁੱਛ ਲੈ ਯਾਰ।
ਉਹ ਦੱਬੀ ਆਉਂਦੇ ਹੀ ਰਗੜਾ ਉਧਰ।
ਓਏ ਆ ਜਾ ਤੂੰ। ਢੇਡੀ ਪੱਗ ਵਾਲਿਆ, ਢੇਡੀ ਪੱਗ ਵਾਲਿਆ, ਮਾਰ ਮੁੰਡਿਆ ਲਲਕਾਰਾ, ਢੇਡੀ ਪੱਗ ਵਾਲਿਆ।
ਪੀਣਾ ਵਾ? ਬਲੌਗਰ ਨੇ ਪੀਤਾ ਹੀ ਸੁਲਤਾਨਪੁਰੋਂ ਇੱਕ ਵਾਰੀ, ਤੁਰਨ ਲੱਗਿਆ ਪੀ ਲਿਆ ਇਹਨੇ।
ਵੀਰ ਨੇ ਕਸਰ ਨਹੀਂ, ਇਹ ਮੇਲਾ ਮਿਸ ਨਹੀਂ ਕਰਦਾ ਕੋਈ ਵੀ। ਕੌਣ?
ਓਏ
ਆਪਣਾ ਵੀਰ ਇਹ। ਉਹ ਦੁਬਈ ਵਾਲਾ ਵੀਰ। ਇਹ ਕਿਤੇ ਨਾ ਕਿਤੇ ਨਾ ਇਹਨੂੰ ਸਾਫਾ ਪੈ ਹੀ ਜਾਂਦਾ ਆ। ਕੀ ਪੈਂਦਾ? ਸਾਫਾ ਇਹਨੂੰ ਪੈ ਜਾਂਦਾ ਧੱਕੇ ਨਾਲ ਹੀ। ਅੱਛਾ, ਸਾਫ ਪੈਂਦਾ। ਓਕੇ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਇਹ ਜਿਹੜੇ ਸਾਰੇ ਦਰਸ਼ਕ ਦਰਸ਼ਕ ਹੈ ਨਾ, ਸਾਰੇ ਰਗੜਾ ਪੀਣ ਨੂੰ ਹੀ ਬੈਠੇ ਆ। ਕਿਉਂ ਸਿੰਘੋ, ਇਦਾਂ ਹੀ ਆ?
ਬਾਤ
ਮੈਂ ਵੀ ਮੈਂ ਵੀ ਪੀਣਾ ਪਿਆ ਵਾਂ, ਏਦਾਂ ਦੀ ਗੱਲ ਨਹੀਂ, ਨਾ ਨਹੀਂ ਕਰੀਦੀ।
ਆ ਬੰਦੇ ਦੇ ਹੱਥ ਖੜੇ ਹੋਏ ਵੇ ਆ।
ਬਾਬਾ ਜੀ, ਮੈਂ ਸਾਢੇ ਸੱਤ ਹਜ਼ਾਰ ਰੁਪਇਆ ਲਾ ਕੇ ਸੌਣ ਨਹੀਂ ਆਇਆ।
ਅੱਛਾ,
ਕੀ ਕਰਨਾ ਆ?
ਮੇਲਾ ਵੇਖਣਾ ਹੈ, ਮੇਲਾ ਵੇਖਣਾ।
ਕੀ ਕਰਨਾ ਵੇ?
ਮੇਲਾ ਵੇਖ, ਮੇਲਾ ਵਿਖਾ ਵਿਖਾ ਦੇ ਦਿੱਤਾ ਤੈਨੂੰ ਸਾਰਾ, ਹੁਣ ਘਰੇ ਜਾਣਾ ਹੁਣ।
ਰਗੜਾ ਪੀ ਕੇ ਸੌ ਸੌਈਦਾ ਥੋੜੋ ਆ। ਜਾ ਉਹ ਬੱਲੇ ਤੇਰੇ, ਰਗੜਾ ਪੀ ਕੇ ਤਾਂ ਐਨ ਸਿੰਘ ਚੜ ਕੇ ਚੜ ਜਾਂਦੇ ਆ, ਲਹਿਰ ਖਿੜੀ ਹੁੰਦੀ ਆ ਪੂਰੀ। ਤੂੰ ਪੀਤੀ ਨਹੀਂ ਕਦੀ, ਫਿਰ ਤੈਨੂੰ ਪਤਾ ਹੀ ਨਹੀਂਗਾ।
ਲੋ ਵੀ ਮਿੱਤਰੋ, ਹੋਲੀ ਹਾਲੀ ਖੇਡ ਕੇ ਹੋ ਗਏ ਤਿਆਰ ਅਸੀਂ ਵਾਪਸ ਫੇ ਹੁਣ ਚੱਲੇ।
ਨਹਾ ਧੋ ਲਿਆ ਜੀ, ਹੁਣ ਰੈਸਟ ਮਾਰਾਂਗੇ। ਸਾਰੀ ਰਾਤ ਤੁਰਦੇ ਫਿਰਦੇ ਰਹੇ, ਗਲਾ ਬਹਿ ਗਿਆ। ਸਹੀ ਆ। ਹੁਣ ਇਸ਼ਨਾਨ ਇਸ਼ਨਾਨ ਪਾਣੀ ਕਰ ਲਿਆ ਵਾ।
ਇੱਕ ਬੋਲੀ ਨਹੀਂ ਹੁੰਦਿਆ, ਗਲਾ ਹੀ ਭਾਲਿਆ ਇਹਨੇ। ਚੱਕਣਾ ਇਦਾਂ।
ਹਰਮੀਤ, ਬਾਕੀ ਹਰਮੀਤ ਆ ਜੀ ਆ ਕਿੱਦੇ ਸਹੀ ਕਿੱਦੇ ਸਹੀ ਕਰੀ ਦਾ ਪਾਗਲ ਆ ਹਰਮੀਤ।
ਬਾਕੀ ਵੀਰ ਹੋਣੀ ਕਰੀ ਜਾਂਦੇ ਤਿਆਰੀ ਕਰੀ। ਉਧਰ ਡਰਾਈਵਰ ਸਾਹਿਬ ਵੀ ਲੱਗੇ ਵਾਪਸ ਫਾਰਮ 'ਚ ਆਉਣ।
ਓਏ ਡਰਾਈਵਰ ਸਾਹਿਬ ਹਾਂ ਤਿਆਰ। ਹਰਮੀਤ ਸਾਹਿਬ ਨੇ ਅੱਜ ਅੱਜ ਮੱਹਲੇ ਤੇ ਜਾਣਾ, ਉਹਦਾ ਕਰਕੇ ਅੱਜ ਝੋਲਾ ਸਾਹਿਬ ਪਾਲਿਆ। ਬਾਬਾ ਜੀ ਸਭ ਤਿਆਰ ਪਰ ਤਿਆਰ ਆ ਜੀ।
ਮਹੱਲੇ ਤੋਂ ਜਾ ਕੇ ਆਏ। ਜਾਣਾ ਜੀ?
ਤੇ ਮੱਲਾ ਸਾਹਿਬ ਮੱਲੇ ਜਾਏ ਆ, ਕਦੋਂ ਤੁਰਨਾ ਫਿਰ?
ਨਹੀਂ, ਜਾ ਆਏ ਜੀ। ਗਏ ਆ? ਬਸ ਆਪਣੇ ਗੋਪੀ ਨਹੀਂ ਆਉਂਦਾ ਆ, ਤੁਰਦੇ ਫਿਰ ਤੁਰਦੇ ਘੰਟਾ ਕੁ ਲੱਗਦਾ।
ਹਾਂ ਸਹੀ। ਬਾਕੀ ਇੱਧਰ ਵੀ ਮੁੰਡੇ ਹੈਗੇ ਨਾਲ ਤੇ। ਭੁੱਪੀ ਭੁੱਪੀ ਆਹ ਆਪਣਾ ਅੰਗਰੇਜ਼ ਗਰੁੱਪ ਦਾ ਮਕੈਨਿਕ ਆ ਜੀ ਇਹ ਭਰਾ ਵਾ ਆਪਣਾ ਹੈ
ਵਰਕਸ਼ਾਪ ਵਾਲੀ ਵੀ ਇਹਨੇ ਨਵੀਂ ਨਵੀਂ ਵਰਕਸ਼ਾਪ ਪਾ ਲੈਣੀ ਹੈ ਵੀਰ ਨੇ।
ਨਵੀਂ ਵਰਕਸ਼ਾਪ। ਉਹ ਬਾਬਾ ਮਿਹਰ ਕਰੇ, ਆਪਾਂ ਵੀ ਆਪਣਾ ਪਲਟੀਨਾ ਦੇ ਕੋ ਤਿਆਰ ਕਰਿਆ ਕਰਨਾ।
ਵਧੀਆ ਜੀ।
ਉਹ ਟਰੈਕਟਰਾਂ ਦੀ ਬਣੀ ਭਰਾਵਾ।
ਠੀਕ ਆ,
ਟਰਬੋ ਲਾਉਣੀ ਹੈ ਫੇਰ ਲੱਗ ਜੂਗੀ, ਫੇਰ ਕੋਈ ਚੱਕਰ ਨਹੀਂ,
ਇਹ ਲੈ
ਨਾਲੇ ਹਾਈ ਸਪੀਡ ਕਰਨਾ।
ਇਹ ਵੀ ਠੀਕ ਆ।
ਇਧਰ ਗੋਪੀ, ਇਹ ਮੁੰਡਾ।
ਇਹ ਆਪਣਾ ਲੱਕੜ ਦਾ ਕੰਮ ਵੀਰ ਦਾ।
ਬਾਕੀ ਠੀਕ ਹੈ ਮਿੱਤਰੋ, ਤੁਹਾਨੂੰ ਵਿਖਾਉਂਦੇ ਕੀ ਮਾਹੌਲ ਚਾਲ। ਡਰਾਈਵਰ ਤਿਆਰ ਬਰ ਤਿਆਰ ਹੁੰਦੇ ਹਲੇ ਹੋਲੀ ਖੇਡ ਕੇ ਕਮਲਾ।
ਲਓ ਜੀ ਲਓ, ਆ ਵੇਖੋ ਲੈ।
ਇਹ ਬੁੱਲੜ ਆ ਜੀ, ਬੁੱਲੜ ਫਰੋਮ ਸ਼ਾਵਲਾ। ਬੰਦਿਆਂ ਨੇ ਨੀਂਦ ਕਰ ਲਈ ਹੈ ਜੀ ਪੂਰੀ, ਤੇ ਬੰਦੇ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਆਏ।
ਨੀਂਦ ਨੂੰਦ ਕਰ ਲਈ ਅਸੀਂ ਪੂਰੀ ਇੱਕ ਵਾਰੀ ਹੁਣ।
ਉਸਤਾਦ ਜੀ, ਕੀ ਮੁੱਦਾ ਭਖਿਆ ਪਿਆ ਤੁਹਾਡਾ?
ਬਸ ਤੁਰੀਏ ਆਪਾਂ ਹੁਣ। ਬਾਅਦ ਤਿਆਰੀ ਆ।
ਮੈਂ ਕਿਹਾ ਪ੍ਰਸ਼ਾਦਾ ਪਾਣੀ ਬੰਦਿਆਂ ਛਕ ਲਿਆ ਵਾ, ਹੁਣ ਤੁਰਨਾ ਸਿੱਧਾ ਪਿੰਡ ਨੂੰ ਚਾਲੇ ਪਾਉਣੇ ਆ। ਠੰਡ ਬਹੁਤ ਆ, ਮੱਠੀਆਂ ਮੱਠੀਆਂ ਗੜੀਆਂ ਪੈ ਹਟੀਆਂ ਜੀ।
ਪੈ ਗਈਆਂ, ਪੈ ਗਈਆਂ।
ਇਹ ਹਵਾ
ਬੜਾ ਲੱਗਾ ਪਿਆ, ਚੱਲ ਹੁਣ ਥੋੜੇ ਟ੍ਰੈਫਿਕ ਘਟੀ ਆ।
ਬਿਲਕੁਲ ਬਿਲਕੁਲ, ਠੰਡੀ ਹਵਾ, ਠੰਡ ਠੰਡ ਬਹੁਤ ਪੈ ਗਈ। ਮੁੰਡੇ ਕਹਿੰਦੇ ਇੱਕ ਇੱਕ ਜੈਕਟ ਹੋਰ ਪਾਉਣੀ ਆ।
ਹਾਂ, ਤੈਨੂੰ ਪਤਾ ਹਨੇਰਾ ਹੋ ਜਾਣਾ।
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਤੁਸੀਂ, ਹਾਂਜੀ, ਤੁਸੀਂ ਕੀ ਕਹਿੰਦੇ?
ਇਹ ਇਹ ਕੰਡਕਟਰ ਆ, ਕੰਡਕਟਰ।
ਲੈ ਆਹ ਖੜੇ ਸਾਰੇ ਆਪਣੇ ਝੋਟੇ ਜਗਰਾਜ ਭਾਜੀ ਬਣੀ ਆ ਗਏ ਆ ਇੱਥੇ ਬੈਠੇ ਮੁੰਡੇ ਆ। ਆਪਣਾ ਹਰਮੀਤ ਬੈਠਾ ਜੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਆਪਣੇ ਬਾਬਾ ਹੀ ਵੱਡੇ ਆ ਗਏ ਜੀ, ਦਰਸ਼ਨ ਕਰਾਓ
ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੂੰ।
ਹਾਂਜੀ ਬਾਬਾ ਜੀ, ਘਰ ਅੰਦਰ ਸੇ ਮਿਲੇ ਭਾਈ ਚੱਲੇ
ਉਹ ਟਰਾਲੀ ਆ ਕਿੱਧਰ ਗਈ ਆਪਣੀ?
ਕਿਹੜੀ ਜੀ? ਉਹ ਰਾਜਨ ਚੱਲ ਗਿਆ।
ਰਾਜਾ ਚੱਲ ਗਿਆ।
ਤੇ
ਕੀ ਚੱਕਰ ਪਿਆ?
ਕਹਿੰਦਾ ਮੈਂ ਜਾਵਾਂ, ਭਈਆ ਕਹਿੰਦਾ
ਬਾਬੇ ਹੋਣੀ ਬੈਠੇ ਆ। ਬਾਬੇ ਦੇ ਨਾਲ ਤੁਰ ਗਏ। ਹਲੇ ਜਾਮ ਦੇ ਵਿੱਚ ਹੀ ਆ, ਡਰੋਨ ਦੇ ਵਿੱਚ ਵੀਡੀਓ ਨਹੀਂ ਵੇਖੀ ਆਪਾਂ, ਡਰੋਨ ਦੇ ਵਿੱਚ, ਡਰੋਨ ਦੇ ਨਾਲ ਵੇਖਿਆ ਭਾਈ, ਲਾਈਨ 'ਚ ਹੀ ਆ ਹਲੇ। ਰਾਜ ਨੂੰ ਨਹੀਂ ਐ ਨੂੰ ਗਏ ਹੋ,
ਕਿੱਧਰ ਨੂੰ ਗਏ ਉਹ? ਐ ਨੂੰ ਕਾਹਤੋਂ ਗਏ ਉਹ?
ਅਨੰਦਪੁਰ ਸਾਹਿਬ ਵੱਲ ਨੂੰ ਗਏ ਆ। ਹਾਂ, ਮੈਂ ਡਰੋਨ ਦੇ ਨਾਲ ਜੋ ਵੀਡੀਓ ਬਣਾਈ ਨਾ, ਦੇਖਿਆ ਸੀ ਤੇ ਡਰੋਨ ਦੇ ਨਾਲ
ਉਹਨੇ ਸ਼ਾਮਾਂ ਤੱਕ ਨਹੀਂ ਪਹੁੰਚਣਾ ਇੱਧਰ।
ਲੈ ਕੇ ਬਾਬੇ ਦੇ ਨਾਲ ਇੱਥੇ ਤੁਰਨ ਲੱਗੇ ਆ ਜੀ ਵਾਪਸੀ ਤੇ ਜਾਂਦੇ ਆ ਪਿੰਡ ਨੂੰ। ਮਿਲਦੇ ਤੁਹਾਨੂੰ ਰਾਹ ਦੇ ਵਿੱਚ ਤੇ ਕਹਿੰਦੇ ਕੀ ਮਾਹੌਲ ਚਾਲ।
ਉਹ ਵੀ ਆਨੰਦਪੁਰ ਸਾਹਿਬ ਤੁਰੇ ਸੀ, ਕੀਰਤਪੁਰ ਸਾਹਿਬ ਤੋਂ ਪਿੱਛੇ ਹੀ ਮੀਂਹ ਆ ਗਿਆ ਸਾਨੂੰ।
ਹਾਂਜੀ ਲੋ ਜੀ, ਕੀ ਹਾਲ ਆ ਜੀ ਕੱਪੜਿਆਂ ਦਾ? ਪੂਰੇ
ਆਪਣਿਆਂ ਦਾ ਵੀ ਆਪਦਾ ਹੀ ਬੰਦਾ ਹੀ ਆ।
ਪੂਰਾ ਮੀਂਹ ਨਾਲ ਮੀਂਹ, ਪੂਰਾ ਬੁਰਾ ਹਾਲ ਹੋ ਗਿਆ ਜੀ ਤੇ ਕੱਪੜੇ ਕੁੱਪੜੇ ਸਾਰੇ ਭਿੱਜ ਗਏ ਆ।
ਪੂਰਾ ਬੁਰਾ ਹਾਲ ਹੋ ਗਿਆ, ਸਾਰੇ ਕੱਪੜੇ ਕੁੱਪੜੇ ਹੋ ਗਏ ਗਿੱਲੇ।
ਦੇਖ ਸਕਦੇ ਤੁਸੀਂ ਕਿੰਨਾ ਮੀਂਹ ਤੇਜ਼ ਆ।
ਬੰਦੇ ਵੀਡੀਓ ਆਡੀ ਬਣਾਈ ਜਾਂਦੇ, ਕਹਿੰਦੇ ਬਲੌਗ ਬਣਾਈ ਜਾਂਦੇ। ਬਾਹਲਾ ਮੀਂਹ ਆ ਗਿਆ। ਨਾ ਨਾ, ਪਿੱਛੇ ਪਿੱਛੇ ਬਲੌਗਰ ਦੱਸ ਯਾਰ, ਮੀਂਹ ਨੇ ਬਾਹਲਾ ਦੁਖੀ ਕੀਤਾ ਨਾ ਹੈ, ਨੁੱਚੜਦੇ ਫਿਰਦੇ ਬੰਦੇ ਸਾਰੇ। ਆ ਵੇਖੋ ਇੱਧਰ ਮੇਨ ਬੰਦਾ ਵੇਖੋ, ਪਾਣੀ ਤੋਂ ਇੰਨਾ ਡਰਦਾ ਇਹਨੂੰ ਹੀ ਹੋਈ ਜਾਂਦੇ ਛਤਰੀ ਥੱਲੇ।
ਆ ਲੋ ਆ ਲੁਕਦਾ ਫਿਰਦਾ, ਲੁਕਦਾ ਫਿਰਦਾ,
ਯਾਰ ਪਾਣੀ ਸਾਰਾ ਚੋਂਦਾ ਹੀ ਆਉਂਦੇ ਬੰਦੇ ਆ।
ਲੁਕਦਾ ਹੀ ਫਿਰਦਾ, ਲੁਕੀ ਫਿਰਦਾ, ਲੁਕੀ ਫਿਰਦਾ।
ਦੁਖੀ ਜਾਂਦਾ ਕਿਤੇ ਕਹਿੰਦਾ ਪਾਣੀ ਨਾ ਪੈ ਜਾਵੇ ਛੱਟ ਵੀ ਕਿਤੇ। ਉਹ ਬੂਟ ਪਾਇਆ, ਬੂਟ ਗਿੱਲੇ ਹੋ ਗਏ ਆਪਣੇ।
ਤੈਨੂੰ ਕਿੰਨੇ ਕਿਹਾ ਸੀ ਬੂਟ ਪਾਉਣ ਨੂੰ? ਆਈ ਆਈ ਚੱਪਲਾਂ, ਆਈ ਚੱਪਲਾਂ, ਆਈ ਚੱਪਲਾਂ ਪਾਈਆਂ ਤੈਨੂੰ ਕਿੰਨੇ ਕਿਹਾ?
ਅਰਸ਼ਵੀਰ ਕਹਿੰਦਾ ਜਾਣ ਲੱਗੇ ਬੂਟ ਪਾ ਲੈਣੇ, ਕਹਿੰਦਾ ਉਹ ਬੂਟ ਹੀ ਗਿੱਲੇ ਹੋ ਗਏ ਯਾਰ।
ਆਈ ਚੱਪਲਾਂ, ਆਈ ਚੱਪਲਾਂ, ਆਈ ਚੱਪਲਾਂ ਪਾਈ ਫਿਰਦੇ ਇਹ ਬੂਟ, ਆਈ ਚੱਪਲਾਂ ਪਾਈ ਫਿਰਦੇ ਇਹ ਬੂਟ ਪਾਈ ਫਿਰਦਾ।
ਹੈਂ ਜਬਲਾ ਵਧੀਆ ਵਾ, ਪੈਰ ਪੂਰ ਧੋਤੇ ਗਏ ਹੁਣ।
ਉਹ ਵੀ ਹੌਲੀ ਹੌਲੀ ਤੁਰੇ ਜਾਂਦੇ ਆ, ਪਰ ਮੀਂਹ ਬਾਹਲਾ ਜ਼ਿਆਦਾ ਆ ਗਿਆ।
ਲਓ ਜੀ, ਮੀਂਹ ਤਾਂ ਗਿਆ ਹਟ ਤੇ ਕੀਰਤਪੁਰ ਸਾਹਿਬ ਤੋਂ ਹਾਲੇ ਤਾਂ ਪਹਿਲਾ ਫਲਾਈਓਵਰ ਹੀ ਥੱਲੇ ਉਤਰੇ ਆ। ਵੀਹ ਕੁ ਕਿਲੋਮੀਟਰ ਮਹਾ ਅੱਗੇ ਹਨ, ਵੀਹ ਵੀ ਨਹੀਂ ਆਏ ਹੋਣੇ। ਤੇ ਹੁਣ ਤਾਂ ਪੰਪ ਤੋਂ ਟੈਂਕੀ ਨੂੰ ਕਿਆ ਕਰਾਉਣੇ ਫੁੱਲ। ਤੇ ਹਾਂਜੀ ਚੀਮਾ ਸਾਹਿਬ, ਕਿੱਥੇ ਆ ਗਏ? ਕਿੱਥੇ ਆ ਗਏ ਆਪਾਂ?
ਅੱਜ ਤਾਂ ਨਿਕਲੇ ਆ ਮਾਮਾ।
ਮੀਂਹ ਹਟ ਗਿਆ, ਹਟ ਗਿਆ।
ਇਹ ਹਟ ਗਿਆ ਆ।
ਤੇ ਹਲੇ ਇੱਥੋਂ ਨਿਕਲੇ ਹੀ ਆ, ਇਹ ਤੇ ਕੀ ਮਾਹੌਲ ਚਾਲਾ ਹਲੇ। ਰਾਤ ਰਾਤ ਪਹੁੰਚਦੇ ਆ ਘਰੇ। ਹਰਮੀਤ, ਹਰਮੀਤ ਦੇ ਪੁੱਛਦੇ ਕੀ ਕਹਿੰਦਾ ਹਰਮੀਤ। ਹਾਂਜੀ, ਹਟ ਗਿਆ ਮੀਂਹ,
ਜੀ। ਠੀਕ ਠਾਕ ਜੋ?
ਮੀਂਹ ਹਟ ਗਿਆ ਮੀਂਹ, ਬਾਰਿਸ਼ ਬਾਰਿਸ਼ ਹਟ ਗਈ ਬਾਰਿਸ਼।
ਹਾਂਜੀ, ਆਰੀ ਆਰੀ ਮਹਾਰਾਜ ਕਿਰਪਾ ਕਰਤੀ ਔਖਾ ਹੈ।
ਕਿੱਥੇ ਆ ਗਏ ਆਪਾਂ? ਕਿੱਥੇ ਆ ਗਏ?
ਆਪਾਂ ਬਾ ਰੋਪੜ ਪਹੁੰਚਣ ਵਾਲੇ, ਰੋਪੜ ਪਹੁੰਚਣ ਵਾਲੇ ਆ।
ਰੋਪੜ ਕਿੰਨਾ ਕੁ ਰਹਿ ਗਿਆ?
ਹਾਂਜੀ,
ਕਿੰਨਾ ਕੁ ਰਹਿ ਗਿਆ?
ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ।
ਹਾਂ, ਚਲੋ ਜੀ।
ਹਾਂਜੀ, ਤੋਂ ਬਸ ਫਗਵਾੜਾ।
ਹਾਂਜੀ ਸਰ, ਠੀਕ ਠਾਕ? ਤੁਸੀਂ ਬੋਲਦੇ ਨਹੀਂ
ਮੈਂ ਸੰਗਦਾ ਆ ਹਲੇ।
ਕੋਈ? ਅੱਛਾ, ਸੰਗ ਦਾ ਮੁੰਡਾ, ਸੰਗ ਦਾ।